ਪਿਛਲੇ 2-3 ਦਿਨ ਤੋਂ ਕਨਸੋਆਂ ਆ ਰਹੀਆਂ ਸੀਗੀਆਂ ਵੀ ਜਿਹੜੀ ਸਾਡੀ PHC ਹੈ, primary health center ਹੈ, ਉਹ ਚੱਕ ਦਿੱਤਾ ਗਿਆ ਹੈ, ਜਿਹੜਾ Staff ਹੈ ਉਸ ਦੀ ਬਦਲੀ ਕਰ ਦਿੱਤੀ ਗਈ ਹੈ। ਇਹ ਪੰਜਾਬ ਦਾ ਹਾਈਟੈਕ ਜ਼ਿਲ੍ਹਾ ਮੋਹਾਲੀ ਜ਼ਿਲ੍ਹਾ ਤੇ ਪੰਜਾਬ ਦਾ ਦਿਲ ਹੈ। ਉਸ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਪਿੰਡ ghaduan ਹੈ, ਜਿਹਦੀ ਕਿ ਆਪਣੀ ਆਬਾਦੀ 25,000 ਹੈ ਤੇ 40-45 ਹਜ਼ਾਰ ਸਾਡਾ ਸਟੂਡੈਂਟ ਹੈ ਸੀਯੂ ਦੇ ਵਿੱਚ, ਤੇ 8-10 ਪਿੰਡ ਇਹਦੇ ਬਿਲਕੁਲ ਨਾਲ ਵਾਲੇ ਜਿਹੜੇ ਰੋਜ਼ਾਨਾ ਲੈਣ ਦੇ, ਤੇ 171 ਪਿੰਡਾਂ ਦੀ ਜਿਹੜੀ ਹੈਗੀ ਹੈ ਦਵਾਈ ਦੀ ਆ, ਜਿੱਦਾਂ ਆਸ਼ਾ ਵਰਕਰਸ ਨੇ, ਉਹ ਉਰੇ ਤੋਂ ਚੱਲਦੇ ਆ ਸਾਰਾ। ਇਹ ਸਰਕਾਰ ਜਦੋਂ ਬਣੀ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਹੁਤ ਵਧੀਆ ਜਿਹੜਾ ਸਿਹਤ ਸਹੂਲਤਾਂ, ਪਾਣੀ ਦੀਆਂ ਸਹੂਲਤਾਂ ਵਾਂ, ਇਹ ਚੀਜ਼ਾਂ ਅਸੀਂ ਬਹੁਤ ਵਧੀਆ ਬਣਾ ਕੇ ਦੇਵਾਂਗੇ। ਪਰ ਇਹ ਐਡਾ ਵੱਡਾ ਪਿੰਡ ਹੈ ਹੋਣ ਦੇ ਬਾਵਜੂਦ ਸਰਕਾਰ ਨੇ ਇੱਥੋਂ ਸਾਡਾ ਸਾਰਾ Staff ਚੱਕ ਲਿੱਤਾ।
ਇਹ ਇਮਾਰਤ ਕਿਤੇ ਜੀ ਫਿਰ ਸ਼ੂਟਿੰਗਾਂ ਲਈ ਤਾਂ ਨਹੀਂ ਰੱਖਣੀ ਆ? ਇੱਕ ਫਿਲਮ ਦੀ ਸ਼ੂਟਿੰਗ ਹੁਣੇ ਹੋ ਰਹੀ ਹੈ ਜੀ, ਇੱਥੇ ਮਰੀਜ਼ ਆਉਂਦੇ ਆ ਕਿ ਇੱਥੇ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਜੀ?
ਤਾਂ ਜਦੋਂ ਇਹ ਲਿਆ ਕੇ ਇਹਨਾਂ ਨੂੰ ਕਹਿੰਦੇ ਆ ਡਾਕਟਰ ਸਾਹਿਬ ਨੂੰ, ਤੇ ਇਹ ਕਹਿੰਦੇ ਵੀ ਅਸੀਂ ਉੱਪਰੋਂ ਪਰਮਿਸ਼ਨ ਲੈ ਕੇ ਆਏ ਹਾਂ, ਡੀਸੀ ਤੋਂ ਪਰਮਿਸ਼ਨ ਲੈ ਕੇ ਆਏ ਹਾਂ। ਜਿਹੜੇ ਉੱਪਰ ਅਦਾਰੇ ਜਿਹੜੇ ਇਹਨਾਂ ਨੂੰ ਪਰਮਿਸ਼ਨ ਦਿੰਦੇ, ਉਹ ਇਹ ਦੇਖਣ ਨਾ ਕਿ ਹਸਪੀਟਲ ਦੇ ਵਿੱਚ ਸ਼ੂਟਿੰਗ ਹੋਣੀ ਨਹੀਂ ਚਾਹੀਦੀ, ਕਿਉਂਕਿ ਹਸਪੀਟਲ ਤਾਂ ਮਰੀਜ਼ ਨੂੰ ਦਰਦ ਵੀ ਹੋ ਰਿਹਾ ਹੁੰਦਾ ਹੈ। ਠੀਕ ਹੈ ਜੀ, ਤੇ ਇਹ ਅੱਛਾ ਕਿ ਸ਼ੋਰ ਸ਼ਰਾਬਾ ਕਰਦੇ, ਤਾਂ ਵੈਸੇ ਹਸਪੀਟਲ 'ਚ ਹੋਣੀ ਹੀ ਨਹੀਂ ਚਾਹੀਦੀ ਸ਼ੂਟਿੰਗ।
ਜੋ ਤਾਂ ਜਿਵੇਂ ਤੁਸੀਂ ਆਬਾਦੀ ਦੱਸਦੇ ਨੂੰ ਤਾਂ ਵੱਡਾ ਕਰਨਾ ਚਾਹੀਦਾ ਸੀਗਾ ਜੀ, ਹੋਰ CHC ਦੇ ਵਿੱਚ ਕਨਵਰਟ ਕਰਨਾ ਚਾਹੀਦਾ ਸੀ।
ਅਸੀਂ ਵੀ ਇਹ ਸੋਚਦੇ ਸੀ ਕਿ ਸਰਕਾਰ ਬਦਲੀ ਹੈ, ਸਿਹਤ ਸਹੂਲਤਾਂ ਬਾਰੇ ਜਿੱਦਾਂ ਕੇਜਰੀਵਾਲ ਸਾਹਿਬ, ਉਹਨਾਂ ਦੀ ਸਰਕਾਰ, ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਵੀ ਅਸੀਂ ਇਹਨੂੰ PHC ਤੋਂ CHC ਬਣਾ ਦਾਂਗੇ, ਤੇ ਬਟ ਉਹ CHC ਤੇ ਕੀ ਬਣਾਉਣੀ ਸੀ, ਉਹਨਾਂ ਸਾਡੀ PHC ਵੀ ਚੱਕ ਲਈ।
ਵੀ ਸਾਡੀ PHC ਬੰਦ।
ਨਹੀਂ ਨਹੀਂ ਨਹੀਂ, ਗਲਤ ਹੈ ਯਾਰ ਉਹ। ਉਹ ਤਾਂ MLA ਸਾਹਿਬ ਨੂੰ ਵੀ ਕੱਲ ਕਲੀਅਰ ਕੀਤਾ ਸੀ, DC ਸਾਹਿਬ ਨੂੰ ਵੀ ਕਲੀਅਰ ਕੀਤਾ ਸੀ ਤੇ ਅਸੀਂ ਸ਼ਿਫਟਿੰਗ ਦਾ ਥੋੜਾ ਕਿਹਾ ਉਹਨਾਂ ਨੂੰ।
ਅੱਛਾ ਜੀ। ਪਤਾ ਲੱਗਦਾ ਜੀ, ਕਹਿੰਦੇ ਡਾਕਟਰ ਚਰਨਜੀਤ ਸਿੰਘ ਜੀ ਇੱਥੇ ਆਏ ਸੀਗੇ ਜੀ ਚਮਕੌਰ ਸਾਹਿਬ ਤੋਂ ਨੇ ਜਿਹੜੇ MLA, ਤਾਂ ਵੀ ਉਹ ਕੀ ਤੁਹਾਨੂੰ ਕੋਈ ਕਿਹਾ?
ਪਰ ਜਦੋਂ ਉਹਨਾਂ ਨੂੰ ਸਾਡੇ ਹਰਪ੍ਰੀਤ ਭੰਡਾਰੀ ਜੀ ਨੇ ਖੜੇ ਹੋ ਕੇ ਕਿਹਾ ਵੀ ਅਫਵਾਹ ਨਹੀਂ ਆ, ਸਾਡੇ ਕੋਲ ਤੁਹਾਡੀ ਲਿਖਤ ਹੈ, ਫਿਰ ਉਹ ਕਹਿਣ ਲੱਗੇ ਤਰਜੀਹ ਹੈ। ਫਿਰ ਉਹ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਹੈ। ਜੇ ਪੁਰਾਣੀ ਸਰਕਾਰਾਂ ਦੇ ਕੰਡੇ ਬੀਜੇ ਹੋਏ, 2.5-3 ਸਾਲ ਤਾਂ ਤੁਹਾਡੀ ਸਰਕਾਰ ਨੂੰ ਹੋ ਗਏ, ਕੰਡੇ ਨੂੰ ਕੱਢ ਲੈਂਦੇ। ਤੇ ਜਦੋਂ ਸਵੇਰੇ 10:30 ਵਜੇ ਦਾ ਟਾਈਮ ਸੀ, ਉਸ ਤੋਂ ਬਾਅਦ ਉਹ 12-1 ਦੇ ਵਜੇ ਕਰੀਬ ਦੇ ਆਏ, ਸਾਰਾ ਪਿੰਡ ਇਕੱਠਾ ਹੋਇਆ ਸੀ। ਪਹਿਲਾਂ ਤੋਂ ਆਂਦੇ ਹੀ ਇਨਕਾਰੀ ਹੋ ਗਏ।
ਅੱਛਾ ਜੀ।
ਇਨਕਾਰੀ ਉਹਦੇ ਕਹਿ ਰਹੇ ਨੇ ਵੀ ਜਿਹੜੇ ਲੋਕ ਅਫਵਾਹਾਂ ਫੈਲਾਉਂਦੇ ਨੇ, ਜਿਹੜੇ ਇੱਕਾ ਦੁੱਕਾ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਜੀ ਦੇ ਹੈਗੇ ਨੇ ਜਿਹੜੇ ਚੇਲੇ ਚਪਟੇ, ਇਹ ਜਿਹੜੇ ਅਫਵਾਹ ਫੈਲਾਉਂਦੇ ਨੇ, ਬਾਜ ਆ ਜਾਓ, ਨਹੀਂ ਤਾਂ ਤੁਹਾਨੂੰ ਦੇਖਿਆ ਜਾਵੇਗਾ। ਧਮਕੀ ਦੇ ਭਰਿਆ ਲਹਿਜ਼ੇ ਕੇ ਲੋਕ ਬੋਲੇ ਹੈ।
ਤੇ ਗੱਲ ਤਾਂ ਸਾਹਮਣੇ ਇਹ ਵੀ ਆਈ ਆ ਵੀ ਇਹ ਅਫਵਾਹ ਤਾਂ ਜੀ ਸਰਪੰਚ ਸਾਹਿਬ ਨੇ ਆਪੇ ਫੈਲਾਈ ਹੋਈ ਹੈ ਵੀ ਇੱਥੋਂ ਕੋਈ ਨਹੀਂ ਬਦਲ ਹੋ ਰਿਹਾ। ਸਰਪੰਚ ਸਾਹਿਬ ਆਪਣੀ ਸਿਆਸਤ ਕਰਕੇ ਕਹਿੰਦੇ ਇਹ ਸਾਰੇ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਜੀ, ਇਹ ਗੱਲਾਂ ਵੀ ਸਾਹਮਣੇ ਆਈਆਂ।
ਉਹ ਕਹਿੰਦੇ ਮੁਹੱਲਾ ਕਲੀਨਿਕ ਹੈ ਤਾਂ ਹੈ ਭਾਈ, ਆ ਨਾਲ ਹੀ ਦੇਖੋ ਜੀ, ਉਹ ਆਮ ਆਦਮੀ, ਆਮ ਤਾਂ ਮੂਹਰੇ ਪੱਟ ਹੋ ਗਏ ਜੀ, ਆਦਮੀ ਕਲੀਨਿਕ ਲਿਖਿਆ ਹੋਇਆ ਜੀ। ਉਹ ਕਹਿੰਦੇ ਵੀ ਇੱਥੇ ਹੈ ਤੇ ਹੈ ਕਲੀਨਿਕ ਭਾਈ, ਇਹ ਇੱਥੋਂ ਮਰੀਜ਼ ਦਵਾਈਆਂ ਲੈਂਦੇ ਆ ਜੀ।
ਤੇ ਹੁਣ ਆਸ਼ਵਾਸਨ ਦਵਾ ਕੇ ਤਾਂ ਗਏ ਹਾਂ ਕਿ ਇੱਥੋਂ ਕੋਈ ਨਹੀਂ ਬਦਲੇਗਾ, ਪਰ ਹਲੇ ਲਿਖਤੀ ਆਰਡਰ ਕੋਈ ਨਹੀਂ ਆਇਆ। ਅਸੀਂ ਵੇਟ ਕਰ ਰਹੇ ਹਾਂ ਲਿਖਤੀ ਆਰਡਰ ਦੀ, ਤੇ ਨਹੀਂ ਆਏਗਾ ਤਾਂ ਉਸ ਤੋਂ ਬਾਅਦ ਜਿਹੜੀ ਸਾਡੀ 18 ਮੈਂਬਰੀ ਕਮੇਟੀ ਹੈ, ਜੋ ਵੀ ਫੈਸਲਾ ਦੇਵੇਗੀ ਅਸੀਂ ਉਸ ਨੂੰ ਲਾਗੂ ਕਰਾਂਗੇ। ਤੇ ਪਰ ਆਪਣੀ ਇਹ ਆਨ ਬਾਨ ਸ਼ਾਨ, ਸਾਨੂੰ ਜਿੱਥੇ ਮਰਜ਼ੀ ਤੱਕ ਜਾਣਾ ਪਿਆ ਤੇ ਅਸੀਂ ਜਾਵਾਂਗੇ, ਪਰ ਆਪਣੀ PHC ਉਰੋਂ ਚੱਕਣ ਨਹੀਂ ਦਿੰਦੇ, ਨਹੀਂ ਦਿੰਦੇ।
ਬੰਦ ਨਹੀਂ ਹੋਣ ਦਿੰਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ punjabi lok channel ਤੇ ਮੈਂ jagdeep singh thali ਹਾਂ। ਆਮ ਆਦਮੀ ਪਾਰਟੀ ਨੇ ਜਦੋਂ ਸਰਕਾਰ ਬਣਾਉਣੀ ਸੀ ਤਾਂ ਉਸ ਤੋਂ ਪਹਿਲਾਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ, ਦਾਅਵੇ ਕੀਤੇ ਗਏ ਕਿ ਦਿੱਲੀ ਦੀ ਤਰਜ਼ ਦੇ ਉੱਤੇ ਪੰਜਾਬ ਦੀ ਨੁਹਾਰ ਬਦਲੀ ਜਾਵੇਗੀ। ਜਿਵੇਂ ਦਿੱਲੀ ਦੇ ਵਿੱਚ ਸਿਹਤ ਸਹੂਲਤਾਂ ਨੇ, ਫ੍ਰੀ ਮੈਡੀਕਲ ਸਹੂਲਤਾਂ ਨੇ, ਤਾਂ ਉਸੇ ਤਰ੍ਹਾਂ ਵਧੀਆ ਪੰਜਾਬ ਨੂੰ ਜਿਹੜੇ ਹਸਪਤਾਲ ਹੈ ਉਹ ਦਿੱਤੇ ਜਾਣਗੇ। ਪੰਜਾਬ ਦੀਆਂ ਹਸਪਤਾਲਾਂ ਦੀ ਚਾਹੇ ਬਿਲਡਿੰਗ ਦੀ ਗੱਲ ਕਰ ਲਈਏ, ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ ਜਾਂ ਹੋਰ ਮਸ਼ੀਨਾਂ ਦੀ ਗੱਲ ਕਰ ਲਈਏ, ਉਹ ਵਧੀਆ ਹੋਣਗੀਆਂ। ਵੱਡੇ ਤੋਂ ਵੱਡਾ ਆਪਰੇਸ਼ਨ ਚਾਹੇ ਉਹ 50 ਲੱਖ ਰੁਪਇਆ ਖਰਚਾ ਵੀ ਹੋਵੇ, ਸਰਕਾਰ ਉਠਾਏਗੀ। ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਤੇ ਬਾਅਦ ਵਿੱਚ ਸਰਕਾਰ ਸੱਤਾ ਦੇ ਵਿੱਚ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ, ਸਰਕਾਰ ਬਣਾਉਂਦੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ Aam Aadmi clinic ਬਣਾਏ ਜਾਂਦੇ ਨੇ। ਜਦੋਂ Aam Aadmi clinic ਤਿਆਰ ਹੁੰਦੇ ਨੇ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੋਂ ਗੱਲਾਂ ਸਾਹਮਣੇ ਇਹ ਵੀ ਆਈਆਂ ਵੀ ਕਲੀਨਿਕ ਤਾਂ ਬਣ ਗਏ ਪਰ ਹਸਪਤਾਲਾਂ ਦੀ ਨੁਹਾਰ ਤਾਂ ਨਹੀਂ ਬਦਲੀ, ਕਈ ਥਾਵਾਂ ਤੋਂ ਹਸਪਤਾਲ ਬਦਲਣ ਦੀ ਗੱਲ ਕੀਤੀ ਜਾਣ ਲੱਗੀ। ਇਸੇ ਤਰ੍ਹਾਂ ਹੁਣ ਅਸੀਂ ghaduan ਦੇ ਵਿੱਚ ਇਸ ਵਕਤ ghaduan ਦੀ PHC primary health center ਹੈ ਜਿਹੜਾ ghaduan, ਤਾਂ ਉਸ ਦੇ ਵਿੱਚ ਜਿਹੜਾ Staff ਕੰਮ ਕਰਦਾ ਸਮੇਤ SMO, ਕਹਿੰਦੇ SMO ਸਾਹਿਬ ਨੂੰ ਆਰਡਰ ਹੋ ਗਏ ਨੇ ਬਈ ਇੱਥੋਂ ਭਾਈ ਤੁਸੀਂ ਸਾਰੇ ਜਣੇ ਸ਼ਿਫਟ ਹੋ ਕੇ ਸਨੇਟਾ ਚਲੇ ਜਾਓ। ਤੇ ਇਸ ਜੇ ਇੱਥੋਂ ਜਾਂਦੇ ਆ ਤਾਂ ਨਵੀਆਂ ਭਰਤੀਆਂ ਬੰਦ ਨੇ, ਤਾਂ ਇੱਥੇ ਕੌਣ ਆਏਗਾ, ਕੀ ਅਗਲੇ ਹੁਕਮ ਹੋਏ ਨੇ ਜਾਂ ਫਿਰ ਇਸ PHC ਨੂੰ ਜਿਹੜੇ ਹੈਗੇ ਆ ਤਾਲੇ ਲੱਗਣਗੇ। ਸੋ ਅੱਜ ਕੁਝ ਸਮੇਂ ਦੇ ਲਈ ਇੱਥੋਂ ਦੇ ghaduan ਦੇ ਜਿਹੜੇ ਵਾਸੀ ਨੇ ਸਮੇਤ ਸਰਪੰਚ ਸਾਹਿਬ ਧਰਨਾ ਜਿਹੜਾ ਹੈਗਾ ਇਹ ਲਗਾਇਆ ਜਾਂਦਾ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ। ਸੋ ਨਰਿੰਦਰ ਸਿੰਘ ਗਾਂਧੀ ਸਾਹਿਬ, ਕੀ ਗੱਲ ਜਿਹੜੀ ਹੋਈ ਹੈ ਜੀ ਤੁਹਾਡੇ ਸਾਹਮਣੇ, ਕੀ ਨਿਕਲ ਕੇ ਸਾਹਮਣੇ ਆਇਆ ਸੀਗਾ, ਤੁਸੀਂ ਇੱਥੇ ਧਰਨਾ ਕਿਉਂ ਲਗਾਉਂਦੇ ਹੋ?
ਪਹਿਲਾਂ ਤਾਂ ਮੈਂ punjabi lok channel ਦੇਖ ਰਹੇ ਸਾਰੇ ਲੋਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਆਬਾਦ। ਜਿਹੜਾ ਇਹ ਧਰਨਾ ਲਗਾਇਆ ਸੀਗਾ, ਸਾਨੂੰ ਪਿਛਲੇ 2-3 ਦਿਨ ਤੋਂ ਕਨਸੋਆਂ ਆ ਰਹੀਆਂ ਸੀਗੀਆਂ ਵੀ ਜਿਹੜੀ ਸਾਡੀ PHC ਹੈ, primary health center ਹੈ, ਉਹ ਚੱਕ ਦਿੱਤਾ ਗਿਆ ਹੈ, ਜਿਹੜਾ Staff ਹੈ ਉਸ ਦੀ ਬਦਲੀ ਕਰ ਦਿੱਤੀ ਗਈ ਹੈ। ਅਸੀਂ ਜਿਹੜੇ ਆਮ ਆਦਮੀ ਦੇ ਵਰਕਰ ਹੈ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਇੱਦਾਂ ਦੀ ਕੋਈ ਗੱਲ ਨਹੀਂ, ਪਰ ਸਾਨੂੰ ਜਦੋਂ ਲੈਟਰ ਮਿਲ ਗਿਆ ਤੇ ਲਿਖਤੀ ਲੈਟਰ ਆਰਡਰ ਸੀਗਾ ਜਿਹੜਾ, ਉਹ ਅਸੀਂ ਦੇਖਿਆ, ਅਸੀਂ ਪੜ੍ਹਿਆ ਤੇ ਅਸੀਂ ਆਪਣਾ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਵੀ ਇਸ ਤਰ੍ਹਾਂ ਸਾਡੀ PHC ਜਾਰੀ ਹੈ।
ਅੱਛਾ ਜੀ।
ਤੇ ਜਦੋਂ ਸਾਰੀ ਗੱਲ ਮਤਲਬ ਉਰੇ ਕ੍ਰਸ਼ ਹੋ ਗਿਆ, ਆਪਣਾ ਧਰਨਾ ਲਾ ਦਿੱਤਾ ਗਿਆ। ਸਾਰੇ ਪਿੰਡ ਦੇ ਜਿੰਨੇ ਵੀ ਪਾਰਟੀਆਂ ਸੀਗੀਆਂ, ਸਭ ਨੇ ਸਾਂਝੇ ਤੌਰ ਤੇ ਧਰਨਾ ਲਾਇਆ ਵੀ ਇਹ ਪੰਜਾਬ ਦਾ
ਜੀ
ਹਾਈਟੈਕ ਜ਼ਿਲ੍ਹਾ ਮੋਹਾਲੀ ਜ਼ਿਲ੍ਹਾ ਤੇ ਪੰਜਾਬ ਦਾ ਦਿਲ ਹੈ।
ਜੀ
ਉਸ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਪਿੰਡ ghaduan ਹੈ, ਜਿਹਦੀ ਕਿ ਆਪਣੀ ਆਬਾਦੀ 25,000 ਹੈ ਤੇ 40-45 ਹਜ਼ਾਰ ਸਾਡਾ ਸਟੂਡੈਂਟ ਹੈ ਸੀਯੂ ਦੇ ਵਿੱਚ, ਤੇ 8-10 ਪਿੰਡ ਇਹਦੇ ਬਿਲਕੁਲ ਨਾਲ ਵਾਲੇ ਜਿਹੜੇ ਰੋਜ਼ਾਨਾ ਲੈਣ ਦੇ, ਤੇ 171 ਪਿੰਡਾਂ ਦੀ ਜਿਹੜੀ ਹੈਗੀ ਹੈ ਦਵਾਈ ਦੀ ਆ, ਜਿੱਦਾਂ ਆਸ਼ਾ ਵਰਕਰਸ ਨੇ, ਉਹ ਉਰੇ ਤੋਂ ਚੱਲਦੇ ਆ ਸਾਰਾ ਕੁਝ।
ਜੀ ਜੀ। ਅੱਛਾ ਜੀ।
ਇਹ ਸਰਕਾਰ ਜਦੋਂ ਬਣੀ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਹੁਤ ਵਧੀਆ ਜਿਹੜਾ ਸਿਹਤ ਸਹੂਲਤਾਂ, ਪਾਣੀ ਦੀਆਂ ਸਹੂਲਤਾਂ, ਇਹ ਚੀਜ਼ਾਂ ਅਸੀਂ ਬਹੁਤ ਵਧੀਆ ਬਣਾ ਕੇ ਦੇਵਾਂਗੇ। ਪਰ ਇਹ ਐਡਾ ਵੱਡਾ ਪਿੰਡ ਹੈ ਹੋਣ ਦੇ ਬਾਵਜੂਦ ਸਰਕਾਰ ਨੇ ਇੱਥੋਂ ਸਾਡਾ ਸਾਰਾ Staff ਚੱਕ ਲਿੱਤਾ। ਜੋ ਕਿ
ਇਹਨੂੰ ਤਾਂ ਜਿਵੇਂ ਤੁਸੀਂ ਆਬਾਦੀ ਦੱਸਦੇ, ਇਹਨੂੰ ਤਾਂ ਵੱਡਾ ਕਰਨਾ ਚਾਹੀਦਾ ਸੀਗਾ ਜੀ, ਹੋਰ CHC ਦੇ ਵਿੱਚ ਕਨਵਰਟ ਕਰਨਾ ਚਾਹੀਦਾ ਸੀ।
ਅਸੀਂ ਵੀ ਇਹ ਸੋਚਦੇ ਸੀ ਕਿ ਸਰਕਾਰ ਬਦਲੀ ਹੈ, ਸਿਹਤ ਸਹੂਲਤਾਂ ਬਾਰੇ ਜਿੱਦਾਂ ਕੇਜਰੀਵਾਲ ਸਾਹਿਬ ਉਹਨਾਂ ਦੀ ਸਰਕਾਰ, ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਵੀ ਅਸੀਂ ਇਹਨੂੰ PHC ਤੋਂ CHC ਬਣਾ ਦਾਂਗੇ, ਫਿਰ ਬਟ ਉਹ CHC ਤੇ ਕੀ ਬਣਾਉਣੀ ਸੀ, ਉਹਨਾਂ ਸਾਡੀ PHC ਵੀ ਚੱਕ ਲਈ।
ਜੀ। ਅੱਛਾ।
ਤੇ ਉਸ ਬਾਰੇ ਜਦੋਂ ਅਸੀਂ ਇਹ ਰੌਲਾ ਪਿਆ, ਸ਼ੋਰ ਸ਼ਰਾਬਾ ਹੋਇਆ, ਤੇ ਪਹਿਲਾਂ ਤਾਂ MLA ਸਾਹਿਬ ਕੱਲ੍ਹ ਆਏ ਨਹੀਂ, ਮੋਰਿੰਡਾ ਹੋਣ ਦੇ ਬਾਵਜੂਦ ਕਹੀ ਗਏ ਆਊਟ ਆਫ ਇਹਦੇ ਸ਼ਹਿਰ।
ਅੱਛਾ ਜੀ। ਆਊਟ ਆਫ ਸਟੇਸ਼ਨ ਹੈ।
ਤੇ ਜਦੋਂ ਸਵੇਰੇ 10:30 ਵਜੇ ਦਾ ਟਾਈਮ ਸੀ, ਉਸ ਤੋਂ ਬਾਅਦ ਉਹ 12-1 ਦੇ ਵਜੇ ਕਰੀਬ ਦੇ ਉਰੇ ਆਏ, ਸਾਰਾ ਪਿੰਡ ਇਕੱਠਾ ਹੋਇਆ ਸੀ। ਪਹਿਲਾਂ ਤੋਂ ਆਉਂਦੇ ਹੀ ਇਨਕਾਰੀ ਹੋ ਗਏ।
ਅੱਛਾ ਜੀ।
ਇਨਕਾਰੀ ਉਹਦੇ ਕਹਿ ਰਹੇ ਨੇ ਵੀ ਜਿਹੜੇ ਲੋਕ ਅਫਵਾਹਾਂ ਫੈਲਾਉਂਦੇ ਨੇ, ਜਿਹੜੇ ਇੱਕਾ ਦੁੱਕਾ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਜੀ ਦੇ ਹੈਗੇ ਨੇ ਜਿਹੜੇ ਚੇਲੇ ਚਪਟੇ, ਇਹ ਜਿਹੜੇ ਅਫਵਾਹ ਫੈਲਾਉਂਦੇ ਨੇ, ਬਾਜ ਆ ਜਾਓ, ਨਹੀਂ ਤਾਂ ਤੁਹਾਨੂੰ ਦੇਖਿਆ ਜਾਵੇਗਾ।
ਜੀ।
ਧਮਕੀ ਦੇ ਭਰਿਆ ਲਹਿਜ਼ੇ ਕੇ ਲੋਕ ਬੋਲੇ ਹੈ। ਤੇ
ਅਸੀਂ ਵੀ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਤਾਂ ਸਾਹਮਣੇ ਇਹ ਵੀ ਆਈ ਆ ਵੀ ਇਹ ਅਫਵਾਹ ਤਾਂ ਜੀ ਸਰਪੰਚ ਸਾਹਿਬ ਨੇ ਆਪੇ ਫੈਲਾਈ ਹੋਈ ਹੈ ਵੀ ਇੱਥੋਂ ਕੋਈ ਨਹੀਂ ਬਦਲ ਹੋ ਰਿਹਾ। ਸਰਪੰਚ ਸਾਹਿਬ ਆਪਣੀ ਸਿਆਸਤ ਕਰਕੇ ਕਹਿੰਦੇ, ਇਹ ਸਾਰੇ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਜੀ। ਇਹ ਗੱਲਾਂ ਵੀ ਸਾਹਮਣੇ ਆਈਆਂ।
ਸਰ, ਮੈਂ ਲਗਾਤਾਰ 2008 ਤੋਂ ਜਿੱਤ ਰਿਹਾ।
ਜੀ।
ਪਹਿਲਾਂ ਮੈਂ ਪੰਚ ਸੀਗਾ, ਫਿਰ 2013 ਤੋਂ ਮੈਂ ਤੇ ਮੇਰੀ ਮਿਸਿਸ ਪੰਚ ਸੀ, 2018 ਤੋਂ ਮੈਂ ਸਰਪੰਚ ਹਾਂ। ਪਰ ਮੈਂ ਕਦੀ ਵੀ ਕੋਈ ਵੀ ਕੰਮ ਹੈ ਜਿਹੜਾ ਸਰਕਾਰੀ, ਜਿਹੜਾ ਕੰਮ ਹੈ ਸਰਕਾਰੀ ਅਦਾਰਾ ਹੈ, ਪਹਿਲਾਂ ਮੈਂ ਉਸਦਾ ਨੋਟੀਫਿਕੇਸ਼ਨ ਲੈਂਦਾ ਜਾਂ ਜੋ ਸਰਕਾਰ ਨੇ ਕੱਢਿਆ ਉਹ ਚੀਜ਼ ਲੈ ਕੇ ਫਿਰ ਮੈਂ ਅੱਗੇ ਗੱਲ ਕਰਦਾ। ਜਦੋਂ ਸਾਨੂੰ ਸਾਰੇ ਰੌਲਾ ਹੀ ਪੈ ਗਿਆ ਵੀ Staff ਚੱਕ ਹੋ ਗਿਆ, ਤੇ Staff ਚਲੇ ਵੀ ਗਿਆ ਸੀ ਉਰੋਂ ਸਨੇਟੇ। ਹਾਂਜੀ, ਡਾਕਟਰ ਸਾਹਿਬ ਵੀ ਚਲੇ ਗਏ ਸੀ, CMO ਸਾਹਿਬ ਵੀ ਚਲੇ ਗਏ ਸੀ, ਕੋਈ ਨਹੀਂ ਸੀ ਉਰੇ ਹਾਜ਼ਰ, ਸਭ ਉੱਥੇ ਚਲੇ ਗਏ ਸੀ।
ਅੱਛਾ ਜੀ।
ਫਿਰ ਸਾਨੂੰ ਲੱਗਿਆ ਵੀ ਹੁਣ ਸਾਡਾ ਸਾਰਾ ਕੁਝ ਚੱਲੇ ਚੱਲੇ ਨੇ। ਤੇ ਜਦੋਂ ਸਵੇਰੇ ਆਏ, ਸਵੇਰੇ ਆਉਂਦੇ ਹੀ ਉਹਨਾਂ ਨੇ ਇਹੀ ਗੱਲ ਕਹੀ ਵੀ ਇਹ ਅਫਵਾਹ ਨੇ।
ਅੱਛਾ ਜੀ।
ਪਰ ਜਦੋਂ ਉਹਨਾਂ ਨੂੰ ਸਾਡੇ ਹਰਪ੍ਰੀਤ ਭੰਡਾਰੀ ਜੀ ਨੇ ਖੜ੍ਹੇ ਹੋ ਕੇ ਕਿਹਾ ਵੀ ਅਫਵਾਹ ਨਹੀਂ ਆ, ਸਾਡੇ ਕੋਲ ਤੁਹਾਡੀ ਲਿਖਤ ਹੈ, ਫਿਰ ਉਹ ਕਹਿਣ ਲੱਗੇ ਤਰਜੀਹ ਹੈ। ਫਿਰ ਉਹ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਹੈ। ਜੇ ਪੁਰਾਣੀ ਸਰਕਾਰਾਂ ਦੇ ਕੰਡੇ ਬੀਜੇ ਹੋਏ, 2.5-3 ਸਾਲ ਤਾਂ ਤੁਹਾਡੀ ਸਰਕਾਰ ਨੂੰ ਹੋ ਗਏ, ਕੰਡੇ ਨੂੰ ਕੱਢ ਲੈਂਦੇ ਅਗਰ ਤੁਹਾਨੂੰ ਪਤਾ ਸੀ। ਸਾਨੂੰ ਤਾਂ ਪਤਾ ਨਹੀਂ ਸੀ, ਸਾਨੂੰ ਤਾਂ ਕੱਲ੍ਹ ਪਤਾ ਲੱਗਿਆ, ਅਸੀਂ ਧਰਨਾ ਦੇ ਦਿੱਤਾ। ਤੇ ਸਾਨੂੰ ਹੁਣ ਉਹ ਆਸ਼ਵਾਸਨ ਦਵਾ ਕੇ ਗਏ ਆ ਵੀ ਅਸੀਂ ਇਸ ਨੂੰ ਰੱਦ ਕਰਾਂਗੇ, ਕਿਤੇ ਜਾਣ ਨਹੀਂ ਦੇਵਾਂਗੇ। ਪਰ ਹਾਲੇ ਕੋਈ ਲਿਖਤੀ ਆਰਡਰ ਨਹੀਂ ਆਇਆ ਵੀ ਇਹਨਾਂ ਦੀ ਬਦਲੀ ਰੋਕੀ ਜਾਵੇ, ਇਹਨਾਂ ਨੂੰ ਇੱਥੋਂ ਨਹੀਂ ਜਾਣ ਦਿੱਤਾ ਜਾਵੇਗਾ ਹਾਲ।
ਇਹਦੇ ਵਿੱਚ ਕੰਡੇ ਬੀਜਣੇ ਵਾਲੀ ਕੀ ਗੱਲ ਹੈ ਜੀ? ਚਲੋ ਜੇ ਇੱਕ Staff ਨੂੰ ਇਹ ਕਰ ਰਿਹਾ, ਹੋ ਸਕਦਾ ਜੀ ਕਿਤੇ ਐਂ ਤਾਂ ਨਹੀਂ ਵੀ ਇਹਨਾਂ ਨੂੰ ਸਾਰੇ Staff ਨੂੰ ਜੀ ਭੇਜ ਕੇ ਨਵਾਂ Staff ਇੱਥੇ ਆਉਣਾ ਜੀ?
ਸਰ, ਕਦੀ ਵੀ ਮੈਂ ਤਾਂ ਦੇਖਿਆ ਨਹੀਂ ਹੈ ਵੀ 25 ਸਾਲ ਦੇ ਸਿਆਸੀ ਜੀਵਨ ਦੇ ਵਿੱਚ ਵੀ ਇੱਕੋ ਦਿਨ ਸਾਰਾ Staff ਚੱਕ ਦਿੱਤਾ ਗਿਆ ਹੈ। ਇਹਦੇ 'ਚ ਕੋਈ ਮਨਸਾ ਵਧੀਆ ਨਹੀਂ ਲੱਗ ਰਹੀ, ਕਿਉਂਕਿ Staff ਦਾ ਇੱਕ ਬੰਦਾ ਬਦਲਿਆ ਜਾ ਸਕਦਾ, ਦੋ ਬਦਲੇ ਜਾ ਸਕਦੇ। ਇਹ ਥੋੜ੍ਹੇ ਤੁਸੀਂ ਥੱਲੇ ਤੋਂ ਲੈ ਕੇ ਸਾਰਾ ਚੌਥੇ ਦਰਜੇ ਤੋਂ ਲੈ ਕੇ ਅਵਲ ਕਲਾਸ ਤੱਕ ਤੁਸੀਂ ਸਾਰੇ ਚੱਕਦੇ।
ਇਹ ਇਮਾਰਤ ਕਿਤੇ ਜੀ ਫਿਰ ਸ਼ੂਟਿੰਗਾਂ ਲਈ ਤਾਂ ਨਹੀਂ ਰੱਖਣੀ ਆ? ਇੱਕ ਫਿਲਮ ਦੀ ਸ਼ੂਟਿੰਗ ਹੁਣੇ ਹੋ ਰਹੀ ਹੈ ਜੀ, ਇੱਥੇ ਮਰੀਜ਼ ਆਉਂਦੇ ਆ ਕਿ ਇੱਥੇ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਜੀ?
ਇਹ ਸਰ ਜਿਹੜੀ ਸ਼ੂਟਿੰਗ ਵਾਲੀ ਗੱਲ ਹੈ, ਇਹ ਇਸ ਤਰ੍ਹਾਂ ਵੀ ਸਾਡੇ ਕੋਲ ਤਾਂ ਜਦੋਂ ਇਹ ਰਿਆ ਕੇ ਇਹਨਾਂ ਨੂੰ ਕਹਿੰਦੇ ਆ ਡਾਕਟਰ ਸਾਹਿਬ ਨੂੰ, ਤੇ ਇਹ ਕਹਿੰਦੇ ਵੀ ਅਸੀਂ ਉੱਪਰੋਂ ਪਰਮਿਸ਼ਨ ਲੈ ਕੇ ਆਏ ਹਾਂ, ਡੀਸੀ ਤੋਂ ਪਰਮਿਸ਼ਨ ਲੈ ਕੇ ਆਏ ਹਾਂ। ਜਿਹੜੇ ਉੱਪਰ ਅਦਾਰੇ ਜਿਹੜੇ ਇਹਨਾਂ ਨੂੰ ਪਰਮਿਸ਼ਨ ਦਿੰਦੇ, ਉਹ ਇਹ ਦੇਖਣ ਨਾ ਕਿ ਹਸਪੀਟਲ ਦੇ ਵਿੱਚ ਸ਼ੂਟਿੰਗ ਹੋਣੀ ਨਹੀਂ ਚਾਹੀਦੀ, ਕਿਉਂਕਿ ਹਸਪੀਟਲ ਤਾਂ ਮਰੀਜ਼ ਨੂੰ ਦਰਦ ਵੀ ਹੋ ਰਿਹਾ ਹੁੰਦਾ ਹੈ।
ਜੀ ਜੀ।
ਠੀਕ ਹੈ ਜੀ, ਤੇ ਇਹ ਅੱਛਾ ਕਿ ਸ਼ੋਰ ਸ਼ਰਾਬਾ ਕਰਦੇ, ਤਾਂ ਵੈਸੇ ਹਸਪੀਟਲ 'ਚ ਹੋਣੀ ਨਹੀਂ ਚਾਹੀਦੀ ਸ਼ੂਟਿੰਗ।
ਕਿਉਂਕਿ ਇੱਥੇ ਜੇ ਸ਼ੂਟਿੰਗ ਹੁੰਦੀ, ਜਦੋਂ ਵੀ ਸ਼ੂਟਿੰਗ ਜਾਂ ਹਸਪੀਟਲ ਦਾ ਉਹ ਦਿਖਾਇਆ ਤਾਂ ਸੈੱਟ ਲੱਗਦਾ ਜੀ, ਜੇਲ੍ਹ ਦਾ ਸੀਨ ਦਿਖਾਉਣਾ ਤਾਂ ਜੇਲ੍ਹ ਦਾ ਸੈੱਟ ਲੱਗਦਾ ਜੀ, ਤਾਂ ਸੈੱਟ ਤਿਆਰ ਕਰਨ ਜੀ ਆਪਣੇ। ਤੇ ਇਹ ਵੀ ਪਤਾ ਲੱਗਦਾ ਜੀ, ਉਹ ਕਹਿੰਦੇ ਜੀ ਵੀ ਭਾਈ ਫਿਲਮ ਦੇ ਵਿੱਚ ਡਾਇਰੈਕਟਰ ਸਿਹਤ ਸੇਵਾਵਾਂ ਦਾ ਧੰਨਵਾਦ ਜ਼ਰੂਰ ਕਰ ਦਿਓ ਵੀ ਭਾਈ ਆਪਾਂ ਨੇ ਤੁਹਾਨੂੰ ਪਰਮਿਸ਼ਨ ਦੇ ਦਿੱਤੀ।
ਇਹ ਜਿਹੜੀ ਗੱਲ ਹੈ ਜੀ, ਉਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ, ਜਾਂ ਇਹਨਾਂ ਦੀ ਉੱਪਰ ਕੀ ਸੈਟਲਮੈਂਟ ਹੈ, ਕਿਸ ਤਰ੍ਹਾਂ ਇਹ ਕਰਕੇ ਉਰੇ ਸ਼ੂਟਿੰਗ ਕਰ ਰਹੇ ਨੇ। ਵੈਸੇ ਅੱਛੀ ਗੱਲ ਨਹੀਂ ਹੈਗੀ ਇਹ, ਤੇ ਮੈਂ ਤਾਂ ਇਹੀ ਕਹਾਂਗਾ ਜਿਹੜੀ ਹੈਗੀ ਇਹ ਬੰਦ ਹੋਣੀ ਚਾਹੀਦੀ ਸ਼ੂਟਿੰਗ ਵੀ। ਦੂਸਰੀ ਆ ਸਾਡੇ ਉਰੇ ਐਂਬੂਲੈਂਸ ਵੀ ਖੜ੍ਹੀ ਹੈ, ਨਾ ਇਹਨੂੰ ਡਰਾਈਵਰ ਹੈ, ਇਹ ਵੀ ਚਿੱਟਾ ਹਾਥੀ ਸਾਬਿਤ ਹੋ ਰਿਹਾ।
ਅੱਛਾ ਜੀ।
ਨਾ ਡਰਾਈਵਰ, ਨਾ ਡੀਜ਼ਲ ਹੈ, ਨਾ ਕੁਛ ਹੈ ਇਹਨੂੰ ਚਲਾਉਣ ਨੂੰ।
ਫਿਰ ਇਹ ਤਾਂ ਨਹੀਂ ਵੀ ਜਿਹੜਾ ਭਾਈ ਮਰੀਜ਼ ਬਿਮਾਰ ਹੋ ਗਿਆ ਤਾਂ ਪਰਿਵਾਰਕ ਮੈਂਬਰ ਆਪੇ ਲੈ ਜਾਓ ਜੀ?
ਸਰ, ਕਿਸ ਤਰ੍ਹਾਂ ਲੈ ਜਾਣਗੇ ਜੀ, ਚਾਬੀ ਨਹੀਂ ਮਿਲੇਗੀ।
ਅੱਛਾ
ਹਾਂਜੀ, ਤੇ ਦੂਸਰਾ ਜੇ ਸਾਡੀ ਉਰੇ PHC ਚੱਕਦੇ ਹੋ, ਸਾਡੇ ਉਰੇ ਤੋਂ ਸਰ ਜਿਹੜਾ ਹਸਪੀਟਲ ਸਰਕਾਰੀ ਉਹ ਖਰੜ ਹੈ 9 ਕਿਲੋਮੀਟਰ ਦੇ, ਲੇਕਿਨ ਸਾਡੀ ਜਿਹੜੀ ਪੋਪੂਲੇਸ਼ਨ ਹੈ ghaduan ਦੀ ਉਹ 70% SCBC ਹੈ।
ਜੀ,
ਤੇ ਜਦੋਂ ਉੱਥੇ ਜਾਣਾ ਰਸਤੇ ਦੇ ਵਿੱਚ 130 ਰੁਪਏ ਦਾ ਟੋਲ ਲੱਗਦਾ ਆਉਣ ਦਾ, 130 ਦਾ ਜਾਣ ਦਾ ਲੱਗਦਾ। ਜੇ ਗਰੀਬ ਬੰਦੇ ਕੋਲ ਪੈਸੇ ਨਹੀਂ ਹੋਣਗੇ, 260 ਰੁਪਏ ਪਹਿਲਾਂ ਟੋਲ 'ਤੇ ਦੇਗਾ ਉਹ, ਫਿਰ ਅੱਗੇ ਜਾਏਗਾ। ਇੰਨੇ ਨੂੰ ਕੋਈ ਨਾ ਕੋਈ ਹਾਦਸਾ ਹੋ ਜਾਏਗਾ। ਹਾਈਵੇ, ਮੇਨ ਹਾਈਵੇ ਤੇ ਹਸਪੀਟਲ ਹੈ, ਵਧੀਆ ਸਾਡੀ ਬਿਲਡਿੰਗ ਹੈ। ਅਸੀਂ ਆਪਣੀ 1956 ਤੋਂ ਇਹ ਹਸਪੀਟਲ ਦੀ ਬਿਲਡਿੰਗ ਬਣੀ ਹੋਈ ਹੈ, ਤੇ ਉਸ ਟਾਈਮ 'ਚ ਇਸ ਦੇ ਵਿੱਚ ਸੀਵਰੇਜ ਸਿਸਟਮ ਹੈ ਜੋ ਕਿ ਪਿੰਡ ਤੋਂ 4 ਕਿਲੋਮੀਟਰ ਬਾਹਰ ਕੱਢਿਆ ਹੋਇਆ ਉਦੋਂ ਦਾ। ਤੇ ਉਹ ਡਾਕਟਰ ਮੁਲਤਾਨੀ ਜੀ ਸੀ ਉਰੇ ਆਪਰੇਟ ਵੀ ਕਰਦੇ ਰਹੇ, ਉਹ ਜਿਹੜੀਆਂ ਥੋੜ੍ਹੀਆਂ ਗੱਠਾਂ ਬਣ ਜਾਂਦੀਆਂ ਸੋਰੀ, ਉਹਨਾਂ ਦਾ ਵੀ ਆਪਰੇਸ਼ਨ ਕਰਦੇ ਰਹੇ ਨੇ। ਤੇ ਸਾਨੂੰ ਤਾਂ ਇਹ ਹੈ ਵੀ ਜੇ ਉਰੇ ਤੇ ਚਲੇ ਜਾਂਦਾ, ਸਾਡਾ ਤਾਂ ਸਭ ਤੋਂ ਵੱਡਾ ਪਿੰਡ ਹੋਣ ਦੇ ਨਾਤੇ ਸਭ ਤੋਂ ਵੱਡਾ ਨੁਕਸਾਨ ਹੈ ਵੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਸਵੇਰੇ ਆਉਂਦੀਆਂ, ਹਰ ਕਿ ਰੋਜ਼ਾਨਾ 200 ਤੋਂ 250 ਦੇ ਵਿੱਚ ਮਰੀਜ਼ ਉਰੇ ਆਉਂਦੇ ਨੇ ਚੈੱਕਅਪ ਦੇ ਲਈ, ਦਵਾਈ ਲੈਣ ਦੇ ਲਈ।
ਅੱਛਾ ਜੀ।
ਹਾਂਜੀ।
ਫਿਰ ਉਹ ਕਹਿੰਦੇ ਮੁਹੱਲਾ ਕਲੀਨਿਕ ਹੈ ਤਾਂ ਹੈ ਭਾਈ, ਆ ਨਾਲ ਹੀ ਦੇਖੋ ਜੀ, ਉਹ ਆਮ ਆਦਮੀ, ਆਮ ਤਾਂ ਮੂਹਰੇ ਪੱਟ ਹੋ ਗਏ ਜੀ, ਆਦਮੀ ਕਲੀਨਿਕ ਲਿਖਿਆ ਹੋਇਆ ਜੀ। ਉਹ ਕਹਿੰਦੇ ਵੀ ਇੱਥੇ ਹੈ ਤੇ ਹੈ ਕਲੀਨਿਕ ਭਾਈ, ਇਹ ਇੱਥੋਂ ਮਰੀਜ਼ ਦਵਾਈਆਂ ਲੈਂਦੇ ਆ ਜੀ।
ਸਰ, ਇਹੀ ਤਾਂ ਸਾਡੀ ਮੰਦਭਾਗੀ ਘਟਨਾ ਹੈ ਵੀ ਜਦੋਂ ਇਹ ਖੁੱਲ੍ਹ ਰਿਹਾ ਸੀ ਉਸ ਟਾਈਮ ਸਾਨੂੰ ਸੋਚਣਾ ਚਾਹੀਦਾ ਇਸ ਪਿੰਡ ਵਾਲਿਆਂ ਨੂੰ, ਅਸੀਂ ਉਸ ਟਾਈਮ ਸਰਕਾਰ ਕਰਕੇ ਨਹੀਂ ਬੋਲੇ। ਤੇ ਜਿਹੜਾ Aam Aadmi clinic ਹੈ ਤੇ PHC ਹੈ, PHC ਜਿਹੜੇ ਹੈਗੇ ਨੇ ਜਿਹੜੇ ਇਹ ਸੈਂਟਰ ਗੌਰਮੈਂਟ ਦੇ ਅੰਦਰ, ਸੈਂਟਰ ਗੌਰਮੈਂਟ ਇਹਨਾਂ ਨੂੰ ਪੈਸਾ ਨਹੀਂ ਦੇ ਰਹੀ। ਇਸ ਕਰਕੇ ਜਿਹੜਾ PHC ਹੈ ਠੀਕ ਹੈ ਜੀ, ਜਿੱਥੇ Aam Aadmi clinic ਹੈ ਉੱਥੇ PHC ਨੂੰ ਫੰਡ ਨਹੀਂ ਆਉਣਾ ਸੈਂਟਰ ਤੋਂ, ਤੇ ਉਸ ਵਜ੍ਹਾ ਕਰਕੇ ਵੀ ਇਹਨਾਂ ਨੇ ਸ਼ਾਇਦ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜੇ ਉਰੇ ਆਮ ਦੇਖੋ ਐਡਾ ਵੱਡਾ PHC ਸੀ, Aam Aadmi clinic ਉਰੇ ਦੇ ਬਜਾਏ ਕਿਸੇ ਹੋਰ ਪਿੰਡ 'ਚ ਖੋਲ੍ਹ ਲੈਂਦੇ ਜਿੱਥੇ ਲੋੜ ਸੀ। ਇੱਥੇ ਤਾਂ
ਇੱਥੇ ਲੋੜ ਨਹੀਂ ਜੀ ਇੱਥੇ ਹਾਂਜੀ।
PHC ਚੱਲ ਹੀ ਰਹੀ ਸੀ ਪਹਿਲਾਂ ਤੋਂ, ਵਧੀਆ ਚੱਲ ਰਹੀ ਸੀ, ਡਿਲੀਵਰੀਆਂ ਵੀ ਹੋ ਰਹੀਆਂ ਨੇ ਜਦੋਂ ਚੱਲ ਰਹੀਆਂ ਸੀਗੀਆਂ।
Aam Aadmi clinic ਤੋਂ ਉੱਤੇ ਦੀ ਗੱਲ ਸੀ ਜੀ ਉਹ ਤਾਂ।
ਇਹ ਤਾਂ ਫਿਰ ਤੁਸੀਂ ਮੁਹੱਲਾ ਕਲੀਨਿਕ ਬਣਾ ਲਿਆ, ਜਦੋਂ ਸਾਡੀ ਪਹਿਲਾਂ ਹੀ PHC ਹੈ, ਤੁਸੀਂ ਉਸ ਨੂੰ ਵਧਾ ਕੇ CHC ਕਰੋ ਨਾ।
ਇਹ ਥੱਲੇ ਨੂੰ ਲਿਆ ਜੀ।
ਹਾਂਜੀ, ਇਹ ਥੱਲੇ ਲਿਆ। ਉਰੇ ਐਕਸਰਾ ਮਸ਼ੀਨ ਹੈ, ਉਹ ਕੋਈ ਐਕਸਰਾ ਨਹੀਂ ਹੁੰਦਾ ਜੀ ਉਰੇ, ਕੋਈ ਉਹ ਹੀ ਨਹੀਂ ਰੱਖਿਆ ਉਹਦੇ ਤੇ ਆਪਰੇਟਰ।
ਅੱਛਾ ਜੀ।
ਹਾਂਜੀ।
ਤਾਂ ਹੁਣ ਤੁਹਾਨੂੰ ਮਤਲਬ ਕਿ ਇੱਥੇ ਜੀ ਕੀ ਤੁਸੀਂ ਦੱਸ ਦਿਓ ਜੀ। ਹਾਂਜੀ, ਕੀ ਕੀ ਹੈ ਜੀ ਪ੍ਰੋਬਲਮ?
ਅਸੀਂ ਇਹ ਕਹਿੰਦੇ ਪਹਿਲਾਂ ਅੱਖਾਂ ਡਾਕਟਰ ਸੀ ਉਰੇ ਤੇ ਅੱਖਾਂ ਦੇ ਚੈੱਕਅਪ ਹੁੰਦੇ ਸੀ, ਲੋਕ ਆਉਂਦੇ ਜਾਂਦੇ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹਦੇ ਵਿੱਚ ਅੱਖਾਂ ਡਾਕਟਰ ਦੀ ਬਦਲੀ ਹੋਏ ਨੂੰ ਮੇਰੇ ਖਿਆਲ ਸਾਲ ਤੋਂ ਵੱਧ ਸਮਾਂ ਹੋ ਗਿਆ ਜੀ, ਕੋਈ ਅੱਖਾਂ ਦਾ ਡਾਕਟਰ ਹੀ ਨਹੀਂ ਆਇਆ ਜੀ। ਤੇ ਜੇ ਉਹ ਡਾਕਟਰ ਸਾਹਿਬ ਆ ਜਾਣ ਤਾਂ ਹੋਰ ਵੀ ਵਧੀਆ, ਮਤਲਬ ਲੋਕਾਂ ਦੀ ਦੇਖਭਾਲ ਕੀਤੀ ਜਾ ਸਕਦੀ ਅੱਖਾਂ ਪਰ। ਤੇ ਹੁਣ ਅੱਖਾਂ ਦੀ ਬਿਮਾਰੀ ਤਕਰੀਬਨ ਬਜ਼ੁਰਗਾਂ ਨੂੰ, ਬੜਿਆਂ ਨੂੰ, ਛੋਟੇ ਬੱਚੇ ਸਭ ਨੂੰ ਅੱਖਾਂ ਦੀ ਪ੍ਰੋਬਲਮ ਹੈ। ਜੇ ਡਾਕਟਰ ਆ ਜਾਂਦਾ, ਉਹ ਆਉਣਾ ਦਾ ਕਿਆ, ਉਲਟਾ ਇਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੇ ਵੀ ਇਹ ਬੰਦ ਕੀਤੀ ਜਾਵੇ।
ਇਹਦੇ ਵਿੱਚ ਇੱਕ ਗੱਲ ਹੋਰ ਹੈ ਜੀ, ਜਿਹੜੇ Aam Aadmi clinic ਹੈ, ਸਾਡੀ ਇਹ PHC ਹੈ, ਇਹ ਕੀ ਕਰਦੇ ਨੇ ਵੀ ਜਿਹੜਾ Aam Aadmi clinic ਉਸ 'ਚ ਪਰਚੀ ਕੱਟੀ ਜਾਂਦੇ ਨੇ, 220 ਬੰਦੇ ਦੀ ਪਰਚੀ ਉੱਥੇ 200 ਬੰਦਾ ਆ ਗਿਆ, 185 ਆ ਗਿਆ, ਹੋ ਜਾਂਦੀ ਹੈ। ਲੇਕਿਨ ਜਿਹੜੀ PHC ਵਾਲੇ ਡਾਕਟਰ ਉਹ ਬੈਠੇ ਨੇ, ਉਹਨਾਂ ਕੋਲ ਇੱਕ ਦੋ ਬੰਦਾ ਜਾਂਦਾ ਹੈ, ਇਹ ਉਸ ਚੀਜ਼ ਨੂੰ ਪਲੀ ਬੁਲਾਉਂਦੇ ਨੇ। ਉਹ ਜਦੋਂ ਸਾਡੀ PHC ਦਾ ਬੰਦਾ ਤੁਸੀਂ Aam Aadmi clinic ਦੇ ਵਿੱਚ ਰੋਕ ਰਹੇ ਹੋ, ਤਾਂ PHC ਵਾਲਾ ਡਾਕਟਰ ਤਾਂ ਵਿਹਲੇ ਬੈਠੇ, ਉੱਥੇ ਤਾਂ ਆਏਗਾ ਨਹੀਂ ਫਿਰ ਤੁਸੀਂ।
ਨਾਲੇ ਸਰਕਾਰ ਤੇ ਬੋਝ ਵੀ ਬਣਦਾ ਜੀ ਉਹ, ਕਿਉਂਕਿ ਜਦੋਂ ਕਾਊਂਟ ਹੋਣੇ ਆ ਜੀ ਮਰੀਜ਼ ਆਮ ਆਦਮੀ 'ਚ, ਉਹ ਪਰ ਮਰੀਜ਼ ਦਾ ਲੈਂਦੇ ਆ ਜੀ ਇਹ ਡਾਕਟਰ ਜੀ, ਪਰ ਮਰੀਜ਼ ਦੇ ਪੈਸੇ ਮਿਲਦੇ ਇਹਨਾਂ ਨੂੰ।
ਹਾਂਜੀ, ਇਹ ਤਾਂ ਓਬਵੀਅਸਲੀ ਹੈ ਵੀ ਇਹ ਬਹੁਤ ਵੱਡਾ ਵਿਡੰਬਣਾ ਹੈ ਤੇ ਸੋਚ ਕੇ ਹੈਰਾਨੀ ਵੀ ਹੁੰਦੀ ਹੈ, ਪਰ
ਤੇ ਅੱਜ ਤੁਸੀਂ ਧਰਨਾ ਲਗਾਉਂਦੇ ਹੋ ਜੀ, ਕੋਈ ਕਮੇਟੀ ਵੀ ਪਤਾ ਲੱਗਦਾ ਵੀ ਤੁਸੀਂ ਕਮੇਟੀ ਬਣਾ ਲਈ ਹੈ ਜੀ ਕੋਈ ਕਿਸੇ ਤਰ੍ਹਾਂ ਦੀ?
ਹਾਂ ਜੀ, ਅਸੀਂ 18 ਮੈਂਬਰੀ ਕਮੇਟੀ ਬਣਾਈ ਹੈ। ਉਹ ਇਸ ਕਰਕੇ ਬਣਾਈ ਹੈ ਕਿਉਂਕਿ ਸਾਡੇ ਇਸ PHC ਤੇ ਤਿੰਨ ਵਾਰ ਹਮਲਾ ਹੋ ਲਿਆ। ਸਾਡੀ ਸੋਝੀ ਤੋਂ ਪਹਿਲਾਂ ਵੀ ਇੱਕ ਵਾਰ ਜਦੋਂ ਸੀਗਾ, ਇਹਨੂੰ ਅਨੰਦਪੁਰ ਕਲੌੜ ਚੱਕ ਕੇ ਲੈ ਚੱਲੇ ਸੀ। ਫਿਰ ਜਿਹੜੇ ਡਿਪਟੀ ਸਪੀਕਰ ਸੀ ਉਸ ਸਮੇਂ ਦੇ ਆਪਣਾ ਰਵਿੰਦਰ ਜੀ, ਉਸ ਟਾਈਮ ਉਹਨਾਂ ਨੇ ਰੁਕਵਾਇਆ ਸੀਗਾ।
ਜੀ ਜੀ ਜੀ।
ਉਸ ਤੋਂ ਬਾਅਦ ਜਦੋਂ ਬੀਰਵਿੰਦਰ ਸੀ ਡਿਪਟੀ ਸਪੀਕਰ, ਉਸ ਟਾਈਮ ਵੀ ਚੱਕ ਹੋਣ ਲੱਗਿਆ ਸੀ। ਉਸ ਟਾਈਮ ਇਹ ਪਲੀ ਦਿੱਤੀ ਗਈ ਸੀਗੀ ਵੀ ਉਰੇ ਐਮਰਜੈਂਸੀ ਤਾਂ ਹੈ ਨਹੀਂ, ਕੋਈ ਡਿਲੀਵਰੀ ਕੇਸ ਆਉਂਦਾ ਨਹੀਂ। ਬਟ ਡਿਲੀਵਰੀ ਕੇਸ ਤਾਂ ਤਾਂ ਆਏਗਾ ਨਾ ਜਦੋਂ ਕੋਈ ਡਾਕਟਰ ਉੱਥੇ ਤੋਂ ਕਹੇਗਾ ਵੀ ਅੰਦਰ ਆਓ, ਕਹਿ ਦਿੰਦੇ ਉਰੇ ਹੁੰਦੇ ਨਹੀਂ ਹੈ। ਉਹ ਫੇਰ ਰੁਕਵਾ ਲਿਆ ਸੀ। ਆਹ ਹੁਣ ਤੀਸਰਾ ਹਮਲਾ ਹੈ ਸਾਡੇ ਤੇ ਬਾਰ-ਬਾਰ, ਇੱਕ ਐਡੇ ਵੱਡੇ ਪਿੰਡ ਤੇ।
ਅੱਜ ਪਤਾ ਲੱਗਦਾ ਜੀ ਕਹਿੰਦੇ ਡਾਕਟਰ ਚਰਨਜੀਤ ਸਿੰਘ ਜੀ ਇੱਥੇ ਆਏ ਸੀਗੇ ਜੀ ਚਮਕੌਰ ਸਾਹਿਬ ਤੋਂ ਨੇ ਜਿਹੜੇ MLA, ਤਾਂ ਵੀ ਉਹ ਕੀ ਤੁਹਾਨੂੰ ਕੋਈ ਕਿਹਾ ਜੀ ਉਹਨਾਂ ਨੇ?
ਦੇਖੋ, ਪਹਿਲਾਂ ਤਾਂ ਕਹਿ ਰਹੇ ਵੀ ਤੁਸੀਂ ਅਫਵਾਹ ਫੈਲਾ ਰਹੇ ਹੋ, ਗੁਰਦੁਆਰਾ ਅਨਾਉਂਸਮੈਂਟ ਕਰ ਰਹੇ ਹੋ ਵੀ ਬਾਜ ਆ ਜਾਓ।
ਹਾਂਜੀ।
ਦੂਸਰੀ ਉਹ ਗੱਲ ਕਹਿ ਰਹੇ ਨੇ ਆਪਣੇ ਆਪ ਹੀ ਵੀ ਤਬਦੀਲ ਕਾਂਗਰਸੀਆਂ ਦੇ ਕੰਡੇ ਬੀਜੇ ਹੋਏ ਨੇ। ਜੇ ਉਹ ਬੀਜੇ ਹੋਏ ਨੇ, 2.5 ਸਾਲ ਤੋਂ ਤੁਹਾਡੀ ਸਰਕਾਰ ਨੂੰ ਵੀ ਹੋ ਗਏ, ਤੁਸੀਂ ਉਹ ਕੰਡੇ ਚੁਗ ਲੈਂਦੇ ਜਦੋਂ ਤੁਹਾਨੂੰ ਪਤਾ ਸੀ। ਹੁਣ ਤੁਸੀਂ ਕਹਿੰਦੇ ਆਰਡਰ ਆਇਆ ਉਹ।
ਠੀਕ ਹੈ ਜੀ, ਆਰਡਰ ਆਇਆ ਫਿਰ ਤੁਸੀਂ ਰੋਕੋ ਉਸ ਨੂੰ। ਤੇ ਹੁਣ ਆਸ਼ਵਾਸਨ ਦਵਾ ਕੇ ਤਾਂ ਗਏ ਹਾਂ ਕਿ ਇੱਥੋਂ ਕੋਈ ਨਹੀਂ ਬਦਲੇਗਾ, ਪਰ ਹਲੇ ਲਿਖਤੀ ਆਰਡਰ ਕੋਈ ਨਹੀਂ ਆਇਆ। ਅਸੀਂ ਵੇਟ ਕਰ ਰਹੇ ਹਾਂ ਲਿਖਤੀ ਆਰਡਰ ਦੀ, ਤੇ ਨਹੀਂ ਆਏਗਾ ਤਾਂ ਉਸ ਤੋਂ ਬਾਅਦ ਜਿਹੜੀ ਸਾਡੀ 18 ਮੈਂਬਰੀ ਕਮੇਟੀ ਹੈ, ਜੋ ਵੀ ਫੈਸਲਾ ਦੇਵੇਗੀ ਅਸੀਂ ਉਸ ਨੂੰ ਲਾਗੂ ਕਰਾਂਗੇ। ਤੇ ਪਰ ਆਪਣੀ ਇਹ ਆਨ ਬਾਨ ਸ਼ਾਨ, ਸਾਨੂੰ ਜਿੱਥੇ ਮਰਜ਼ੀ ਤੱਕ ਜਾਣਾ ਪਿਆ ਤੇ ਅਸੀਂ ਜਾਵਾਂਗੇ, ਪਰ ਆਪਣੀ PHC ਉਰੋਂ ਚੱਕਣ ਨਹੀਂ ਦਿੰਦੇ, ਨਹੀਂ ਦਿੰਦੇ।
ਬੰਦ ਨਹੀਂ ਹੋਣ ਦਿੰਦੇ। ਠੀਕ ਹੈ ਜੀ। ਤਾਂ ਬਿਲਕੁਲ ਸਰਪੰਚ ਸਾਹਿਬ ਜਿਹੜੇ ਸਾਬਕਾ ਸਰਪੰਚ ਕਹਿ ਸਕਦੇ ਹਾਂ ਆਪਾਂ ਵੀ ਨਰਿੰਦਰ ਸਿੰਘ ਗਾਂਧੀ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ। ਇੱਕ ਅੱਜ ਧਰਨਾ ਲੱਗਦਾ ਹੈ ਤਾਂ ਛੋਟੇ ਲੈਵਲ ਦਾ ਧਰਨਾ ਰਹਿੰਦਾ ਹੈ, ਤੇ MLA Charanjit Singh ji ਵੱਲੋਂ ਜਦੋਂ ਵਿਸ਼ਵਾਸ ਦਿਵਾਇਆ ਜਾਂਦਾ ਹੈ ਤਾਂ ਇਹਨਾਂ ਨੇ ਵੀ ਕਿਹਾ ਵੀ ਆਪਾਂ ਚਲੋ ਵਿਸ਼ਵਾਸ ਕਰਦੇ ਹਾਂ, ਹਾਲਾਂਕਿ ਉਹ ਜ਼ੁਬਾਨੀ ਵਿਸ਼ਵਾਸ ਹੈ, ਉਹ ਲਿਖਤੀ ਕਹੀ ਗਈ ਹੈ ਗੱਲ ਵੀ ਲਿਖਤੀ ਤੁਹਾਨੂੰ ਜਲਦੀ ਦੇ ਦਿੰਦੇ ਹਾਂ, ਪਰ ਇਹਨਾਂ ਦਾ ਕਹਿਣਾ ਵੀ ਜੇਕਰ ਇਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਇੱਥੋਂ Staff ਨੂੰ ਸਨੇਟਾ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਮੋਰਚਾ ਵੱਡੇ ਲੈਵਲ ਦਾ ਲੱਗੂਗਾ। ਹੁਣ ਵੇਖਣਾ ਹੋਊਗਾ ਵੀ ਇਸ ਮਾਮਲੇ ਦੇ ਵਿੱਚ ਸਰਕਾਰ ਪਿੱਛਾ ਹਟਦੀ ਹੈ ਜਾਂ ਫਿਰ ਜੋ ਆਰਡਰ ਪਤਾ ਲੱਗਦਾ ਵੀ SMO ਤੇ Staff ਨੂੰ ਜਾਣਦੇ ਹੋਏ ਨੇ ਜਾਂ ਉਹਨਾਂ ਦੇ ਉੱਤੇ ਬਰਕਰਾਰ ਰਹਿੰਦੀ ਹੈ। ਫਿਲਹਾਲ ਅਸੀਂ SMO ਸਾਹਿਬ ਜਿਹੜੇ ਇੱਥੇ ਨੇ PHC ਦੇ ਵਿੱਚ, ਤਾਂ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਵੇਂ ਦੇ ਆਰਡਰ ਆਏ ਨੇ, ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਜਾਣਦੇ ਹਾਂ। ਹਾਂਜੀ, CMO ਸਾਹਿਬ ਦਵਿੰਦਰ ਕੁਮਾਰ ਜੀ ਗੱਲ ਕਰ ਰਹੇ ਹੋ ਡਾਕਟਰ ਸਾਹਿਬ?
ਜੀ।
ਸਰ, ਮੇਰਾ ਨਾਮ jagdeep singh thali ਹੈ ਜੀ, ਮੈਂ punjabi lok channel ਤੋਂ ਗੱਲ ਕਰ ਰਿਹਾ ਜੀ। ਮੈਂ ghaduan ਦੇ ਵਿੱਚ ਆਇਆ ਸੀਗਾ ਸਰ, ਇੱਥੇ ਨਾ ਇੱਕ ਧਰਨਾ ਲੱਗਿਆ ਸੀਗਾ ਜੀ PHC ਦੇ ਬਾਹਰ, ਤੇ ਉਹਨਾਂ ਦਾ ਕਹਿਣਾ ਜੀ ਵੀ CMO ਸਾਹਿਬ ਦੇ ਵੱਲੋਂ SMO ਸਾਹਿਬ ਨੂੰ ਜਿਹੜਾ ਹੈਗਾ ਇਹ ਸ਼ਿਫਟ ਹੋਣ ਦੇ ਲਈ ਸਨੇਟਾ ਕਿਹਾ ਗਿਆ ਵੀ ਸਾਡੀ PHC ਬੰਦ।
ਨਹੀਂ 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 ਨਹੀਂ, ਗਲਤ ਹੈ ਯਾਰ ਉਹ। ਉਹ ਤਾਂ MLA ਸਾਹਿਬ ਨੂੰ ਵੀ ਕੱਲ ਕਲੀਅਰ ਕੀਤਾ ਸੀ, DC ਸਾਹਿਬ ਨੂੰ ਵੀ ਕਲੀਅਰ ਕੀਤਾ ਸੀ ਵੀ ਅਸੀਂ ਸ਼ਿਫਟਿੰਗ ਦਾ ਥੋੜਾ ਕਿਹਾ ਉਹਨਾਂ ਨੂੰ।
ਅੱਛਾ ਜੀ, ਅੱਛਾ ਜੀ,
ਨੋ ਨੋ, ਬਿਲਕੁਲ ਨਹੀਂ, ਅਸੀਂ ਸ਼ਿਫਟ ਦਾ ਕਿਹਾ ਹੀ ਨਹੀਂ ਉਹਨਾਂ ਨੂੰ। ਅਸੀਂ ਤਾਂ ਇਹਨਾਂ ਨੂੰ ਆਪੇ ਕਰਨ ਵਾਸਤੇ ਕਿਹਾ ਹੈਗਾ, ਬਿਲਡਿੰਗ ਇੱਕ ਕਮੇਟੀ ਬਣੀ ਹੈ ਵੀ ਉਹ ghaduan ਦੇ SMO ਦੇ ਅੰਡਰ ਆਉਂਦੀ, ਉਹ ਉਹਨੂੰ ਟੇਕ ਓਵਰ ਕਰ। ਅਸੀਂ ਸ਼ਿਫਟਿੰਗ ਦਾ ਤਾਂ ਕਿਹਾ ਹੀ ਨਹੀਂ ਉਹਨਾਂ ਨੂੰ।
ਓਕੇ, ਇਹ ਸਿਰਫ ਉਹਨਾਂ ਨੂੰ ਉਹਦਾ ਚਾਰਜ ਵੀ ਨਾਲ ਮਤਲਬ ਕਿ ਦਿੱਤਾ?
ਉਹ ਚਾਰਜ ਏਰੀਆ ਇਹਨਾਂ ਦਾ ਤਾਂ ਇਹਨਾਂ ਨੂੰ ਮਿਲਣਾ।
ਠੀਕ ਹੈ ਜੀ, ਮਤਲਬ ਕਿ ਇੱਥੋਂ ਉਹਨਾਂ ਨੂੰ ਜਾਂ Staff ਨੂੰ ਜਾਂ ਇਸ ਤਰ੍ਹਾਂ ਦੀ
ਨਹੀਂ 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 ਨਹੀਂ, ਨਾ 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 ਨਾ, ਕੋਈ ਆਰਡਰ ਨਹੀਂ ਜੀ, ਗਲਤ ਹੈ। ਨੋ ਡਿਪਾਰਟਮੈਂਟ।
ਠੀਕ ਹੈ ਸਰ, thank you ਜੀ, ਸ਼ੁਕਰੀਆ।
ਜੀ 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 ਜੀ।
ਤਾਂ CMO ਸਾਹਿਬ ਹੁਣ ਇਹ ਕਹਿ ਰਹੇ ਨੇ, ਹਾਲਾਂਕਿ ਉਹ ਕਹਿੰਦੇ ਸਾਡੇ ਕੋਲ ਲੈਟਰ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਸ਼ਿਫਟ ਹੋਣ ਦੇ ਲਈ, ਪਰ ਆਪਾਂ ਜਿਹੜਾ ਸਪਸ਼ਟੀਕਰਨ ਹੈ ਉਹ ਲੈਣਾ ਬਣਦਾ ਹੈ। ਤਾਂ CMO doctor Davinder Kumar ji ਨੇ ਇਹ ਗੱਲ ਸਪਸ਼ਟ ਕੀਤੀ ਹੈ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਵੀ ਅਜਿਹਾ ਆਰਡਰ ਨਹੀਂ ਹੈ ਜਿਹਦੇ ਵਿੱਚ ਕਿਹਾ ਜਾਵੇ ਵੀ ਇੱਥੋਂ ਦੇ Staff ਨੂੰ ਜਾਂ ਫਿਰ SMO ਸਾਹਿਬ ਨੂੰ ਉੱਥੇ ਸ਼ਿਫਟ ਹੋਣ ਦੇ ਲਈ ਕਿਹਾ ਗਿਆ ਹੋਵੇ। ਫਿਲਹਾਲ ਇਹ ਉਹਨਾਂ ਦਾ ਸਪਸ਼ਟੀਕਰਨ ਹੈ। ਇਹ ਹੁਣ ਉਹਨਾਂ ਨੇ ਕਿਹਾ ਹੈ ਜਾਂ ਫਿਰ ਪਹਿਲੇ ਆਰਡਰ ਕੀ ਸੀਗੇ, ਉਹ ਵੀ ਕੋਸ਼ਿਸ਼ ਕਰਦੇ ਹਾਂ ਵੀ ਜੇ ਸਾਨੂੰ ਲੈਟਰ ਮਿਲਦਾ ਉਹ ਜਿਹਦੇ ਵਿੱਚ ਇਹ ਗੱਲਾਂ ਜਿਹੜੀਆਂ ਇਹਨਾਂ ਸਰਪੰਚ ਸਾਹਿਬ ਹੋਰਾਂ ਨੇ ਕਹੀਆਂ ਏ, ਤਾਂ ਉਹ ਜੇ ਮਿਲਦੀਆਂ ਤਾਂ ਉਹ ਵੀ ਕੋਸ਼ਿਸ਼ ਕਰਾਂਗੇ ਵੀ ਲਈਏ। ਪਰ ਫਿਲਹਾਲ ਉਹਨਾਂ ਨੇ ਜਿਹੜੇ ਇਹ ਗੱਲਾਂ ਸੀਗੀਆਂ ਸਰਪੰਚ ਸਾਹਿਬ ਹੋਰਾਂ ਦੀਆਂ, ਤਾਂ ਉਹਨਾਂ ਨੂੰ ਸੀਐਮਓ ਸਾਹਿਬ ਨੇ ਸਿਰੇ ਤੋਂ ਨਕਾਰ ਦਿੱਤਾ ਹੈ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.